ਇਸ ਵੇਲੇ ਆਪਾਂ ਪਿੰਡ ਭੋਆ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਇੱਥੇ ਸਪੋਰਟ ਹਾਲ ਦਾ ਜਿਹੜਾ ਉਦਘਾਟਨ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਲਗਾਤਾਰ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਪਹਿਲ ਕਦਮੀ ਕੀਤੀ ਜਾ ਰਹੀ ਹੈ, ਉਹਦੀ ਇੱਕ ਇਹ ਉਦਾਹਰਨ ਹੈਗੀ ਹੈ। ਤੁਹਾਨੂੰ ਦੱਸ ਦਈਏ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਇੱਕ ਸਪੋਰਟਸ ਹਾਲ ਜਿਹੜਾ ਆ ਲਗਭਗ 30 ਲੱਖ ਦੀ ਲਾਗਤ ਦੇ ਨਾਲ ਇੱਥੇ ਬਣਾਇਆ ਗਿਆ, ਜਿਹਦਾ ਉਦਘਾਟਨ ਅੱਜ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਵੱਲੋਂ ਕੀਤਾ ਗਿਆ ਹੈ। ਸਥਾਨਕ ਲੋਕਾਂ ਵੱਲੋਂ ਤੇ ਇੱਥੋਂ ਦੀ ਪੰਚਾਇਤ ਵੱਲੋਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦਾ ਧੰਨਵਾਦ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਲਗਾਤਾਰ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਵਾਸਤੇ ਪ੍ਰਯਾਸ ਕਰ ਰਹੀ ਹੈ। ਆਓ ਦੇਖਦੇ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ ਤੇ ਇੱਥੋਂ ਦੇ ਸਰਪੰਚ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਮੌਕੇ ਦੇ ਉੱਪਰ।
ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰਾ ਵਿਧਾਨ ਸਭਾ ਹਲਕਾ ਦਾ ਪਿੰਡ ਭੋਆ, ਜਿਹਦੇ ਨਾਂ ਦੇ ਉੱਤੇ ਵਿਧਾਨ ਸਭਾ ਪੰਜਾਬ 'ਚ ਜਾਣੀ ਜਾਂਦੀ ਹੈ। ਸੋ ਅੱਜ ਇਸ ਪਿਆਰੇ ਨਗਰ 'ਚ ਆਇਆ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਸ ਪਿੰਡ ਦੇ ਅੰਦਰ ਇੱਕ ਇਨਡੋਰ ਸਟੇਡੀਅਮ ਜਿਹੜਾ ਬਣਿਆ, ਬੜਾ ਖੂਬਸੂਰਤ ਮਤਲਬ ਸਟੇਡੀਅਮ ਹੈ, ਜਿਹਦਾ ਅੱਜ ਉਦਘਾਟਨ ਕੀਤਾ ਔਰ ਲਗਭਗ ਇਹ 30 ਕੁ ਲੱਖ ਰੁਪਏ ਦੀ ਲਾਗਤ ਨਾਲ ਬਣਿਆ। ਸੋ ਇਹਦੇ ਅੰਦਰ ਜਿਹੜੀ ਖੇਡ ਨਰਸਰੀ ਹੈ, ਜਿਹੜੀ ਮਾਨਯੋਗ ਮੁੱਖ ਮੰਤਰੀ ਜੀ ਦਾ ਬੜਾ ਪਿਆਰਾ ਉਹਨਾਂ ਦਾ ਸੁਪਨਾ ਕਿ ਪੰਜਾਬ ਨੂੰ ਖੇਡਾਂ ਦੇ ਪੱਖ ਤੋਂ ਅਸੀਂ ਅੱਗੇ ਲੈ ਕੇ ਜਾਣਾ। ਸੋ ਉਹ ਪੁਰਾਣਾ ਕਲਚਰ ਜਿਹੜਾ ਪੰਜਾਬ ਦਾ ਦੁਬਾਰਾ ਖੇਡਾਂ ਵਤਨ ਪੰਜਾਬ ਦੇ ਰਾਹੀਂ ਜਿਹੜਾ ਇਸ ਵੇਲੇ ਪੰਜਾਬ ਚੱਲ ਰਿਹਾ। ਸੋ ਇੱਥੇ ਮਤਲਬ ਜਿਹੜੀ ਉਹ 30 ਲੱਖ ਰੁਪਏ ਦੀ ਲਾਗਤ ਨਾਲ ਬਣਨ ਤੋਂ ਬਾਅਦ 30 ਲੱਖ ਰੁਪਈਆ ਹੋਰ ਇਸ ਇਨਡੋਰ ਸਟੇਡੀਅਮ ਦੇ ਅੰਦਰ ਜਿਹੜਾ ਇਹਦਾ ਇੰਟੀਰੀਅਰ ਹੈ, ਜਿਹੜੀ ਖੇਡ ਦੀ ਰਿਕੁਆਇਰਮੈਂਟ ਹੈ, ਉਹ ਜਿਹੜੇ ਇੰਸਟਰੂਮੈਂਟ ਇੱਥੇ ਲੱਗਣੇ ਆ। ਸੋ 60 ਲੱਖ ਰੁਪਏ ਦੀ ਲਾਗਤ ਨਾਲ ਇਹ ਕੰਪਲੀਟ ਜਿਹੜਾ ਹੋਰ ਹੋਣਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹਦਾ ਉਦਘਾਟਨ ਕੀਤਾ ਔਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਸਰਕਾਰ ਲਗਾਤਾਰ ਜਿੱਥੇ ਬਾਕੀ ਸਾਈਡਾਂ ਤੇ ਕੰਮ ਕਰ ਰਹੀ ਹੈ, ਉੱਥੇ ਖੇਡਾਂ ਦੇ ਲਈ ਪੰਜਾਬ ਦੇ ਅੰਦਰ ਵੱਡੇ ਹੰਭਲੇ ਮਾਰੇ ਜਾ ਰਹੇ ਆ। ਤੁਸੀਂ ਦੇਖਿਆ ਕਿ ਪਹਿਲੀ ਵਾਰ ਹੋਇਆ ਵੀ ਜਦੋਂ ਸਾਡੇ ਖਿਡਾਰੀ ਮਤਲਬ ਓਲੰਪਿਕ ਦੀ ਤਿਆਰੀ ਲਈ ਜਿਹੜੇ ਪੰਜਾਬ 'ਚ ਜਾ ਰਹੇ ਆ, ਉਹਨਾਂ ਨੂੰ ਐਡਵਾਂਸ 15-15 ਲੱਖ ਰੁਪਈਆ ਸਰਕਾਰ ਨੇ ਦਿੱਤਾ ਕਿ ਉਹ ਖੁਰਾਕ ਖਾਣ, ਉਹ ਆਪਣੀਆਂ ਵਰਦੀਆਂ ਲੈਣ। ਮੁਹਿੰਮ ਹੈ ਪੰਜਾਬ ਸਰਕਾਰ ਦੀ ਔਰ ਡਰੱਗਸ ਤੋਂ ਲੋਕਾਂ ਦਾ ਖਹਿੜਾ ਛੁਡਾਉਣ ਦੇ ਲਈ ਖੇਡਾਂ ਵੀ ਇੱਕ ਸਰਕਾਰ ਕੋਲ ਸਬਸਟੀਚਿਊਟ ਹੈ। ਸੋ ਇਸ ਕਰਕੇ ਖੇਡਾਂ ਦੇ ਪੱਖ ਤੋਂ ਜਿਹੜਾ ਆ ਉਹ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਨਾ ਕੇਵਲ ਭੋਏ ਦੇ ਅੰਦਰ ਬਲਕਿ ਚਾਰ ਹੋਰ ਸਟੇਡੀਅਮ ਜਿਹੜੇ ਆ ਮੇਰੇ ਹਲਕੇ ਦੇ ਅੰਦਰ, ਗੋਬਿੰਦਸਰ, ਭੋਆ, ਕਟਾਰੂਚੱਕ, ਉਹਦੇ ਮਤਲਬ ਨਿਰਮਾਣ ਕਾਰਜ ਜਿਹੜੇ ਆ ਚੱਲ ਰਹੇ ਆ ਛੋੜੇ ਦੇ ਅੰਦਰ। ਸੋ ਬਸ ਇਸੇ ਤਰ੍ਹਾਂ ਆਪਣੇ ਲੋਕਾਂ 'ਚ ਰਹਿਣਾ, ਆਪਣੇ ਲੋਕਾਂ ਦੇ ਮਸਲੇ ਹੱਲ ਕਰਨੇ, ਇਹ ਰੋਜ਼ ਮੇਰੀ ਇਹ ਮਤਲਬ ਹੈਗੀ ਹੈ। ਸੋ ਸਭ ਨੂੰ, ਭੋਆ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਨਮਸਕਾਰ ਜੀ। ਅੱਜ ਮੇਰੇ ਪਿੰਡ ਭੋਏ ਦੇ ਵਿੱਚ ਕੈਬਨਿਟ ਮਿਨਿਸਟਰ ਸ਼੍ਰੀ ਲਾਲ ਚੰਦ ਕਟਾਰੁਚੱਕ ਜੀ ਨੇ ਉਦਘਾਟਨ ਕੀਤਾ, ਜਿਹਦੇ ਵਿੱਚ ਬਹੁਤ ਹੀ ਸ਼ੁਕਰਗੁਜ਼ਾਰ ਕਰਦੇ ਹਾਂ ਆਪਣੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਤੇ ਕੈਬਨਿਟ ਮਿਨਿਸਟਰ ਸ਼੍ਰੀ ਲਾਲ ਚੰਦ ਕਟਾਰੁਚੱਕ ਦਾ ਜੀ ਵੀ, ਜਿਨ੍ਹਾਂ ਨੇ ਜਿਹੜੀ ਹੈ ਸਾਡੀ ਪਹਿਲ ਕਦਮੀ ਸਾਡੇ ਪਿੰਡ ਨੂੰ ਦਿੱਤੀ ਹੈ। ਮੈਂ ਨੌਜਵਾਨ ਪੀੜ੍ਹੀ ਵੱਲੋਂ, ਪੂਰੇ ਪਿੰਡ ਵਾਸੀਆਂ ਦਾ ਨਹੀਂ, ਪੂਰੇ ਹਲਕੇ ਵਾਸੀਆਂ ਦੇ ਨੌਜਵਾਨਾਂ ਵੱਲੋਂ ਮੰਤਰੀ ਸਾਹਿਬ ਜੀ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਸੌਗਾਤ ਜਿਹੜੀ ਹੈ ਸਾਨੂੰ ਦਿੱਤੀ ਹੈ ਅਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਜਿਹੜਾ ਆ ਸਾਨੂੰ ਜਿਹੜਾ ਸੁਨੇਹਾ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਜੀ। ਸਮੂਹ ਪੰਚਾਇਤ ਭੋਏ ਵੱਲੋਂ ਮੈਂ ਇੱਕ ਵਾਰ ਫਿਰ ਤੋਂ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ।